ਖੜ ਜਾ ਓਏ, ਖੜ ਜਾ ਓਏ, ਓਏ ਖੜ ਜਾ ਚਾਚਾ, ਕੀ ਕਹੀ ਜਾਂਦਾ ਤੂੰ ਇਹ?
ਕੀ ਗੱਲ ਆ ਪੁੱਤ ਜੀਤਿਆ?
ਤੈਨੂੰ ਨਹੀਂ ਪਤਾ ਹੈ ਗੱਲ, ਤੂੰ ਉਲਟਾ ਉਲਟਾ ਕੇ ਬੱਟ ਅੱਧੀ ਕਰਮ ਸਾਡੇ ਬੰਨੀ ਕਰਤੀ ਯਾਰ।
ਇਹ ਤਾਂ ਆਪਣਾ ਸਮਝੌਤਾ ਹੀ ਹੋਇਆ ਸੀ ਸ਼ੇਰਾ, ਆਪਣਾ ਵੱਟ ਦਾ।
ਕਾਹਦਾ ਸਮਝੌਤਾ ਹੋਇਆ ਸੀ? ਮੈਂ ਤੈਨੂੰ ਦੱਸਦਾ ਹੈਗਾ, ਜਿੱਥੇ ਸਮਝੌਤਾ ਹੋਇਆ ਸੀ ਬੱਟ ਉੱਥੇ ਰਹਿਣ ਦੇ, ਤੂੰ ਆਈ ਵਾਰੀ ਛੱਲ ਲਾ ਲਾ ਕੇ ਸਾਡੇ ਬੰਨੀ ਉਲਟਾ ਦਿੰਦਾ ਹੈਗਾ।
ਪੰਚਾਇਤ ਸਮਝੌਤਾ ਹੋਇਆ, ਤੇਰੇ ਸੀਰੀ ਤੋਂ ਪੁੱਛ ਲੈ ਸ਼ੇਰਾ।
ਇੱਥੇ ਹੀ ਰਹਿਣਗੀਆਂ ਬਾਈ ਇਹ ਜ਼ਮੀਨਾਂ, ਕਿਉਂ ਲੜਦੇ ਹੋ? ਘਰ ਦਾ ਘਰ।
ਉਹ ਪ੍ਰਗਟਾ, ਗੱਲ ਜ਼ਮੀਨ ਦੀ ਨਹੀਂ ਹੈਗੀ, ਗੱਲ ਤਾਂ ਸ਼ਰੀਕ ਦੀ ਆਕੜ ਦੀ ਆ। ਚਾਚਾ ਗੱਲ ਸੁਣ, ਐਦੂ ਬਾਅਦ ਜੇ ਮਿੱਟੀ ਇੱਧਰ ਉਲਟਾਈਏ ਫਿਰ ਹਿਸਾਬ ਲਾ ਲਈ।
ਉਹ ਜਦੋਂ ਸਾਰਾ ਨਿਬੜਿਆ ਹੋਇਆ, ਮੈਂ ਤਾਂ ਮਿੱਟੀ ਲਾਉਂਗਾ,
ਤੂੰ ਐ ਕਿਵੇਂ ਲਾਏਂਗਾ ਫਿਰ? ਜਿਹੜੀ ਗੱਲ ਹੈ ਉੱਤੇ ਉਹਤੇ ਰਹਿ, ਤੂੰ ਫਿਰ ਉਹਨਾਂ ਕਿਉਂ ਉਲਟਾਈ ਜਾਂਦਾ?
ਪਲਟਾਉਂਗਾ ਨਹੀਂ। ਮੇਰੀ ਜਿੱਥੇ ਵੱਟ ਹੈ ਮੈਂ ਤਾਂ ਭਾਈ ਉੱਥੇ ਹੀ ਪਾਉਂ।
ਉਹ ਤੂੰ ਐ ਨਹੀਂ ਹਟਦਾ ਤੇਰੀ ਉਹ ਉਹ ਛੱਡ ਦੇ ਯਾਰ
ਓਏ ਛੱਡ ਬਾਈ,
ਇਹ ਆਇਆ ਵੱਡਾ ਛੋਕਰਾ ਕੱਲ ਦਾ, ਸਾਰਾ
ਚਾਚਾ ਮੇਰੀ ਯਾਰ। ਉਹ ਯਾਰ ਉਹ ਕਿਉਂ
ਇੱਥੇ ਹੀ ਰਹਿ ਜਾ
ਨਿਬੜਿਆ ਨਿਬੜਿਆ, ਹੁਣ ਫੇਰ ਆ ਵੜਿਆ।
ਨਹੀਂ ਜਾਂਦਾ ਯਾਰ, ਕਰਦੇ ਯਾਰ ਤੂੰ।
ਛੱਡ।
ਓਏ ਅੱਜ ਕਾਹਨੂੰ ਰੋਕਣਾ ਸੀ, ਮੈਂ ਇੱਕ ਪਾਸਾ ਕਰ ਹੀ ਦਿੰਦਾ ਇਹਦਾ।
ਓ ਬਹਿ ਜਾ।
ਖੜਾ ਹੁਣ ਦੇਖ,
ਵਗ ਗਿਆ ਬਾਈ ਉਹ।
ਜਾਣਾ ਹੀ ਸੀਗਾ, ਫੁੱਲੀ ਵਾਲਾ ਟੱਕਰਿਆ ਮੂਹਰੋਂ, ਉਹ ਤਾਂ ਤੂੰ ਫੜ ਲਈ ਕਹੀ, ਮੈਂ ਮਾਰਦਾ ਨਾ ਗਾਟਾ ਲਾ ਕੇ ਰੱਖ ਦਿੰਦਾ ਉਹਦਾ।
ਬਾਈ ਘਰ ਦੀ ਗੱਲ ਆ, ਕਿਉਂ
ਘਰ ਦੀ ਕੁਰਦੀ ਕੋਈ ਨਹੀਂ ਹੈਗੀ, ਸ਼ਰੀਕ ਨੇ ਗਏ ਇਹ ਕਰ ਕਰਕੇ ਨਾ ਗਿੱਠ ਗਿੱਠ ਅੱਧੀ ਕਰਮ ਬੱਟ ਉਲਟਾਤੀ ਯਾਰ ਇੱਧਰ ਨੂੰ।
ਤੂੰ ਛੱਡ ਬਾਈ, ਰਾਤ ਦੇ ਆਏ ਮੈਂ ਭੁੱਖ ਲੱਗੀ ਵੀ ਐ, ਤੂੰ ਰੋਟੀ ਲੈ ਕੇ ਆ।
ਰੋਟੀ ਤਾਂ ਮੈਂ ਲੈ ਆਉਣਾ, ਪਰ ਜੇ ਉਹ ਜੱਟ ਨੇ ਆਪਣੇ ਬਾਣ 'ਚ ਲੱਤ ਵੀ ਧਰਤੀ ਨਾ, ਮੈਂ ਆ ਕੇ ਦੋਨੇ ਲੱਤਾਂ ਜਿਹਦੀਆਂ ਨਾ ਵੱਢੀਆਂ ਨਾ, ਮੇਰਾ ਨਾਂ ਵੀ ਜੀਤਾ ਨਾ ਜਾਣੀ।
ਤੂੰ ਬਾਈ ਜਾ, ਮੈਂ ਹੈਗਾ, ਨਾਲੇ ਮੈਂ ਪਾਣੀ ਦੇ ਕੇ ਆਵਾਂ।
ਨਿਗਾਹ ਰੱਖੀ ਚੰਗਾ।
ਚੰਗਾ ਬਾਈ।
ਵੱਡਾ ਬੈਲੀ ਹੁਣ ਧਰਨ ਦੇ ਇਹਨੂੰ ਬਾਣ 'ਚ ਪੈਰ, ਉਹੀ ਸਮਝ ਰੱਖਿਆ ਹੈਗਾ ਕੰਜਰ ਦੇ ਨੇ ਇੱਕ ਕਹੀ ਆਹ ਧਰੀ ਪਈ ਹੈਗੀ। ਲੈ ਦੇਖ ਲਾ ਮੌਜ ਨਾ, ਅੱਧੀ ਗਰਮ ਬੱਟ ਸਕਿਆ ਰੱਖੀ ਹੈਗੀ ਇੱਧਰ ਹੈ। ਲੈ ਵੀ ਜੇ ਨਾ ਬੋਲੀਏ ਤੂੰ ਤਾਂ ਖਿੱਚ ਖਿੱਚ ਕੇ ਕਿਆਰਾ ਵਾਲੇਗਾ ਸਾਡਾ। ਓਏ ਐਵੇਂ ਤਾਂ ਨਹੀਂ ਆਖਿਆ, ਕਰਜ਼ਾ ਸਿਰ ਚੜਿਆ ਹੋਵੇ ਨਾ ਉਹ ਤਾਂ ਸਰ ਜਾਂਦਾ, ਸ਼ਰੀਕ ਨੂੰ ਤਾਂ ਲਾਉਣਾ ਹੀ ਪੈਂਦਾ ਹੈਗਾ। ਕੋਈ ਗੱਲ ਨਹੀਂ, ਹੁਣ ਜਾਊਂਗਾ ਦੁਬਾਰੇ, ਹੁਣ ਬੋਲ ਕੇ ਦਿਖਾਈ ਤੂੰ ਮੂਹਰੇ। ਲੈ ਇਹਨੂੰ ਦੇਖ ਲੈ ਸੀਰੀਜ ਇਹਨੂੰ ਵੀ ਤੂੰ ਨੂਣ ਪਾਣੀ ਸਾਡਾ ਖਾਣਾ ਹੈ, ਹਮਾਇਤ ਤੂੰ ਉਹਨਾਂ ਦੀ ਕਰਾਉਣਾ। ਕੋਈ ਗੱਲ ਨਹੀਂ, ਇਹਦੇ ਨਾਲ ਵੀ ਕਰਦਾ ਮੈਂ ਜਾ ਕੇ ਗੱਲ। ਮੈਂ ਤਾਂ ਕਹਿੰਦਾ ਸੀ ਕਾਂ ਨੂੰ ਕਾਂ ਨੂੰ ਆਹ ਰਹਿ ਗਏ ਛੇ ਮਹੀਨੇ, ਨਿਖੇੜੂੰਗਾ ਇਹਨੂੰ। ਬੜੀਆਂ ਹਮਾਇਤਾਂ ਜੀਆਂ ਕਰਾਉਂਦਾ ਹੈਗਾ ਉਹਦੀਆਂ। ਉਹ ਤੂੰ ਬੈਠੀ ਡੁਸਕੀ ਜਾਨੀ ਹੈਗੀ, ਕੋਈ ਪਾਣੀ ਤਾਂ ਵੀ ਪੁੱਛ ਲਿਆ ਕਰ ਵੀ ਬੰਦਾ ਥੱਕਿਆ ਕਿਆ ਆਇਆਗਾ।
ਕੀ ਹੋ ਗਿਆ ਜੀ?
ਹੋ ਗਿਆ ਤੇਰਾ ਸਿਰ। ਉਹ ਮੋਦੇ ਕਹਿੰਦੇ ਨਾ ਅੱਧੀ ਕਰਮ ਬੱਟ ਆਪਣੇ ਬੰਨੀ ਉਲਟਾ ਲਈ, ਜੇ ਕਹਿੰਦੇ ਹੈਗੇ ਚਾਰ ਵਾਰੀ ਲਾਂਭਾ ਦੇਤਾ, ਅਜੇ ਉੱਤੇ ਚੜ ਚੜ ਕੇ ਆਉਂਦੇ ਨੇਗੇ। ਤੇ ਉੱਤੋਂ ਆਹ ਦੇਖ ਲੈ ਤੂੰ ਪ੍ਰਗਟ ਨੂੰ, ਸੀਰੀ ਆਪਣਾ ਹੈਗਾ, ਹਮਾਇਤ ਸਾਰਾ ਉਹਨਾਂ ਦੀ ਕਰਦਾ ਹੈਗਾ।
ਇਹ ਤਾਂ ਪ੍ਰਗਟ ਦੀ ਮਾੜੀ ਗੱਲ ਹੈ ਫਿਰ।
ਪ੍ਰਗਟ ਦੀ ਤਾਂ ਮਾੜੀ ਗੱਲ ਹੈਗੀ ਹੈਗੀ
ਚੱਲ ਕੋਈ ਨੀ, ਪਾਣੀ ਪੀ ਲਓ ਤੁਸੀਂ। ਨਾਲੇ ਨਾ ਚਾਰ ਬੰਦੇ ਇਕੱਠੇ ਕਰਕੇ ਕੋਈ ਗੱਲ ਕਰ ਲਓ ਉਹਨਾਂ ਨਾਲ, ਐਂ ਲੜਨ ਦਾ ਕੀ ਫਾਇਦਾ, ਨਾਲੇ ਪਿੰਡ 'ਚ ਐਵੇਂ ਬਹਿਸ ਪੈ ਜਾਂਦੀ ਆ।
ਕਰੀ ਹੈਗੀ ਚਾਰ ਬੰਦਿਆਂ ਨਾਲ ਗੱਲ, ਵੀਹ ਵਾਰੀ ਤਾਂ ਜਾਏ ਲਾਂਭਾ ਦੇਤਾ ਉਹਨਾਂ ਨੂੰ। ਚਾਰ ਬੰਦੇ ਕਹਿੰਦਾ ਇੱਧਰ ਭੇਜੀ ਜਾਵਾਂਗੇ ਪੰਚਾਇਤਾਂ ਉਹਨਾਂ ਦੇ। ਨਾਲੇ ਹੁਣ ਤਾਂ ਜਿੱਦੇ ਉਹ ਮੈਨੂੰ ਮਿਲ ਗਿਆ ਨਾ, ਜੇ ਮੈਂ ਵੀ ਉਹਦਾ ਗਾਟਾ ਨਾ ਲਾਇਆ ਨਾ ਤਾਂ ਮੇਰਾ ਨਾਂ ਵੀ ਜੀਤਾ ਨਹੀਂਗਾ।
ਚੱਲ ਕੋਈ ਨੀ, ਦਮ ਕਰ ਲਓ ਦੋ ਮਿੰਟ।
ਦਮ ਕਰ ਲਓ ਦੋ ਮਿੰਟ। ਤੂੰ ਨਾਲੇ ਐ ਕਰ, ਬੜਾ ਟਾਈਮ ਜਾਣਾ ਲਾ, ਠੀਕ ਹੈ? ਤੂੰ ਰੋਟੀ ਰਾਟੀ ਫੜਾ ਮੈਨੂੰ।
ਲੈ
ਜੇ ਚੱਜ ਦੀ ਹੋਵੇ ਤਾਂ ਮੈਨੂੰ ਦਾਲ ਦੇ ਭੋਰੇ ਵਾਸਤੇ ਮੰਗਣ ਨਾ ਜਾਣਾ ਪੈਂਦਾ। ਭੋਰਾ ਦਾਲ ਮੰਗੀ, ਸੌ ਕੁ ਸੌ ਦੀ ਨੂੰਹ ਨੇ ਮੈਨੂੰ ਸੁਣਾਇਆ ਹੈ। ਇੱਕ ਗੱਲ ਹੈ ਵੀ ਦੇਖ ਲੈ, ਜਵਾਕਾਂ ਨਾਲ ਉਹਨਾਂ ਦਾ ਘਰ ਭਰਿਆ ਪਿਆ ਸੀ, ਚਾਂ ਚਾਂ ਹੁੰਦੀ ਸੀਗੀ, ਤੇ ਘਰ ਸਾਡੀ ਆ, ਚਾਰ ਸਾਲ ਹੋ ਗਏ ਵਿਆਹੀ ਨੂੰ ਹੈ। ਉਹੀ ਗੱਲ ਆ ਕਿ ਬੰਜਰ ਜ਼ਮੀਨ ਕਿਸੇ ਕੰਮ ਦੀ ਨਾ, ਸਾਡਾ ਘਰ ਖਾਣ ਨੂੰ ਪੈਂਦਾ ਹੈ।
ਮੇਰਾ ਤਾਂ ਵੀਹ ਹਜ਼ਾਰ ਲੱਗ ਜੂਗਾ, ਮੈਨੂੰ ਚਾਰ ਬੰਦੇ ਲਿਆ ਕੇ ਇਹਦਾ ਤਾਂ ਸ਼ਰੀਕ ਪੁਣਾ ਲਾਉਣਾ ਹੀ ਪਊਗਾ। ਓਏ ਤੂੰ ਲਿਆ ਹੁਣ ਰੋਟੀ, ਤੂੰ ਆ ਸੋਰ ਕਰ ਰੱਖਿਆ।
ਦਾਲ ਧਰੀ ਪਈ ਹੈ ਜੀ, ਰੋਟੀ ਤਾਂ ਮੈਂ ਤੜਕੀ ਬਣਾ ਲਈ ਸੀ ਅੱਜ।
ਦਾਲ ਧਰੀ ਪਈ ਆ, ਹਜੇ ਦਾਲ ਹੁਣ ਧਰਦੀ ਹੈਗੀ ਤੂੰ ਹੈ? ਤੈਨੂੰ ਇੰਨੀ ਅਕਲ ਸਿਖਾਈ ਨਹੀਂ ਕਿਸੇ ਨੇ ਵੀ ਦਾਲ ਪਹਿਲਾਂ ਬਣਦੀ ਹੁੰਦੀ ਹੈ ਕਿ ਰੋਟੀ ਪਹਿਲਾਂ ਬਣਦੀ ਹੁੰਦੀ ਹੈਗੀ?
ਰੋਟੀ ਬਣਾ ਕੇ ਮੈਂ ਪਸ਼ੂ ਪਸਾਰੇ ਦਾ ਕਰਨ ਲੱਗ ਗਈ ਜੀ।
ਲਾਗੀ ਪਸ਼ੂ ਪਸਾਰੇ ਦਾ ਕਰਨ, ਉਹ ਸੇਮੇ ਕੀਆਂ ਵੀ ਬੁੜੀਆਂ ਹੀ ਰਹੀਆਂ ਜਿਹੜੀਆਂ ਖੇਤ ਜਾ ਜਾ ਕੇ ਰੋਟੀ ਫੜਾ ਕੇ ਆਉਂਦੀਆਂ ਨੇ।
ਬਸ ਕੋਈ ਨੀ, ਹੁਣ ਬਣ ਜਾਂਦੀ ਹੈ ਜੀ।
ਬਣ ਜਾਂਦੀ ਹੈਗੀ। ਮੈਨੂੰ ਲੱਗਦੀ ਹੈਗੀ ਮੋਰੇ ਘਰੋਂ ਪਹਿਲਾਂ ਮੈਨੂੰ ਤੇਰਾ ਗਾਟਾ ਲਾਉਣਾ ਪਊਗਾ। ਬੇਬੇ ਕਿੱਥੇ ਹੈਗੀ?
ਹਾਂ, ਬੇਬੇ ਇੱਧਰ ਹੀ ਗਈ ਹੋਣੀ ਆਂਢ ਗੁਆਂਢ ਚ ਕਿਤੇ।
ਗਈ ਹੋਣੀ ਹੈਗੀ।
ਹਾਏ, ਪਤਾ ਨਹੀਂ ਕੁਛ ਕਰਿਆ ਹੋਊ ਕਿ ਨਾ। ਲੈ, ਕੁਛ ਨਹੀਂ ਕੀਤਾ, ਆ ਪਿਆ ਸਾਰਾ ਕੁਛ। ਜਵਾਕ ਵੀ ਆਇਆ ਬੈਠਾਗਾ। ਬੇ ਆ ਗਿਆ ਤੂੰ? ਪਾਣੀ ਦੀ ਵਾਰੀ ਤਾਂ ਦੋ ਵਜੇ ਤੱਕ ਸੀ।
ਓਏ ਆਹੋ ਮੈਂ ਆ ਗਿਆ।
ਕੀ ਹੋ ਗਿਆ? ਐ ਤਾਂ ਪੈ ਜਾ ਬੈਠਾ ਹੈਂ।
ਆ ਚਾਚੇ ਮੋਦੇ ਨੂੰ ਦੇਖ ਲੈ, ਅੱਧੀ ਕਰਮ ਬੱਟਲ ਟਾਈ ਪਈ ਆਪਣੇ ਬੰਨੀ ਆ, ਜਫੋ ਜਫੀ ਹੋ ਕੇ ਆਏਗਾ ਉਹਨਾਂ ਨਾਲ। ਵੀਹ ਵਾਰੀ ਪੰਚਾਇਤਾਂ ਆਪਾਂ ਕਰਤੀਆਂ ਉਹਨਾਂ ਤੇ, ਸਮਝ ਹੀ ਨਹੀਂ ਲੱਗਦੀ ਮੈਨੂੰ ਤਾਂ ਵੀ ਭਾਲਦੇ ਕੀ ਨੇ ਇਹ ਮੈਥੋਂ।
ਤੂੰ ਜਫੋ ਜਫੀ ਹੁੰਦਾ ਰਹਿ, ਆ ਤੇਰੇ ਪਿਓ ਦੇ ਤਾਂ ਕੰਨਾਂ ਤੇ ਜੂੰ ਨੀ ਸਰਕਦੀ। ਸਿਆਪਾ ਤਾਂ ਇਸੇ ਨੇ ਪਾਇਆ, ਉਹਨਾਂ ਦੇ ਪੈਰਾਂ 'ਚ ਪੈਰ ਧਰਦਾ ਇਹ।
ਉਹ ਗੁੱਸਾ ਤਾਂ ਮੈਨੂੰ ਇਸੇ ਤੇ ਆਉਂਦਾ ਮੁੱਕ ਜੇ ਤੇ ਹੁਣ ਕਰਾਂ ਕੀ, ਪਿਓ ਲੱਗਦਾ ਹੈਗਾ।
ਕੁਛ ਨਹੀਂ ਕਰ ਸਕਦੇ ਇਹਨਾਂ ਦਾ ਭਾਈ ਆਪਾਂ।
ਵੀ ਸਿਰ ਚਮੜਾ ਰੱਖੇ ਨੇਗੇ ਉਹਨਾਂ ਨੇ, ਵੀ ਤੂੰ ਆਪਦਾ ਹੱਕ ਤਾਂ ਲੈ ਲੈ ਉਹਨਾਂ ਤੋਂ, ਵੀ ਐਡੀ ਤੈਨੂੰ ਝੇਪ ਕਾਹਦੀ ਹੈਗੀ? ਮੰਨਦੇ ਹੈਗੇ ਚੱਲ ਉਹਨਾਂ ਨੇ ਆਪਣੀ ਮਦਦ ਕੀਤੀ ਹੈਗੀ, ਫਿਰ ਹੁਣ ਐ ਥੋੜਾ ਹੁਣ ਆਪਣੀ ਸਾਰੀ ਜ਼ਮੀਨ ਹੀ ਫਿਰ ਉਹਨਾਂ ਦੇ ਨਾਂ ਲਵਾ ਦੇ ਤੂੰ ਜਾ ਕੇ।
ਵੇ ਮਦਦ ਕੀਤੀ, ਉਹ ਵੀ ਰਾਹ ਰਾਹ ਸਿਰ ਦਾ ਹੁੰਦਾ ਕੰਮ। ਇਹ ਤਾਂ ਨਹੀਂ ਹੈਗਾ ਵੀ ਸਾਰਾ ਕੁਛ ਹੀ ਲੁਟਾਈ ਚੱਲ ਗਏ। ਆਦੇ ਵਾਸਤੇ ਸੋਚਣਾਗਾ, ਪੁੱਤ ਵਾਸਤੇ ਵੀ ਸੋਚਣਾਗਾ।
ਬਸ ਮੈਂ ਦੱਸਦਾ ਬੇਬੇ ਤੈਨੂੰ, ਹੁਣ ਆਪਾਂ ਲਾਸਟ ਵਾਰੀ ਉਹਨਾਂ ਤੇ ਬਸ ਪੰਚਾਇਤ ਕਰਾਂਗੇ। ਜੇ ਤਾਂ ਮੰਨ ਗਏ ਤਾਂ ਮੰਨ ਗਏ, ਨਹੀਂ ਫਿਰ ਮੈਂ ਤਾਂ ਜੇਲ੍ਹ 'ਚ ਜਾਊਂਗਾ। ਬਸ ਮੈਂ ਸਿੱਧਾ ਦੱਸਦਾ ਤੈਨੂੰ।
ਭਾਈ ਜਿਵੇਂ ਤੇਰੇ ਤੋਂ ਲੋਟ ਆਉਂਦਾ ਉਵੇਂ ਕਰ ਲੈ।